ਕੁਛ ਨਹੀਂ ਜਾਣਦੇ ਜੀ, ਅਤੇ ਜੀ ਇੰਨਾ ਜਾਣਦੇ ਹਾਂ ਕਿ ਬਸ ਇੰਟਰਨੈਸ਼ਨਲ ਗੋਲੀ ਖੜਨੀ।
ਇੰਟਰਨੈਸ਼ਨਲ ਗੋਲ ਕੀ।
ਗੋਲੀ ਜੀ।
ਪੈਸਾ ਵੀ ਤਾਂ ਇਨਵੈਸਟ ਕਰਨ, ਉੱਥੇ ਉਸ ਤਰ੍ਹਾਂ ਦੀਆਂ ਸਹੂਲਤਾਂ ਵੀ ਤਾਂ ਮੁਹੱਈਆ ਕਰਨ। ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਸਟੇਡੀਅਮ ਨੇ, ਵੱਡੇ ਵੱਡੇ ਗਰਾਊਂਡ ਨੇ।
ਤੂੰ ਇੱਧਰ ਹੀ ਆ ਜਾ, ਮੈਂ ਕਹਿਣਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਤੇ ਅਸੀਂ ਖੜੇ ਹਾਂ ਅੱਜ ਗਲਬੱਟੀ ਤੇ ਮੇਰੇ ਮਗਰ ਨੇ ਕੁਝ ਬੱਚੇ ਜਿਹੜੇ ਫੁੱਟਬਾਲ ਖੇਡ ਰਹੇ ਨੇ। ਤੁਸੀਂ ਤਸਵੀਰਾਂ ਦੇਖੀਆਂ ਨੇ ਪਹਿਲਾਂ, ਇਹ ਬੱਚੇ ਫੁੱਟਬਾਲ ਖੇਡਦੇ ਨੇ, ਕਿੱਕ ਮਾਰਦੇ ਨੇ, ਬਾਲ ਉੱਧਰ ਜਾਂਦੀ ਆ, ਫਿਰ ਦੂਜਾ ਕਿੱਕ ਮਾਰਦਾ, ਦੂਸਰੇ ਸਿਰੇ ਤੇ ਜਾਂਦੀ ਆ। ਸੋ ਇਹ ਆਪ ਹੀ ਖੇਡੀ ਜਾ ਰਿਹਾ, ਕੋਸ਼ਿਸ਼ ਕਰਦੇ ਖੇਡਣ ਦੀ। ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਪਿੰਡ ਨੇ, ਕਿਸੇ ਪਿੰਡ ਦੇ ਵਿੱਚ ਇੱਕ ਵੀ ਕੋਚ ਨਹੀਂ ਹੈਗਾ ਜਿਹੜਾ ਸ਼ਾਮ ਨੂੰ ਬੱਚਿਆਂ ਨੂੰ ਨਾ ਕੋਈ ਬੈਡਮਿੰਟਨ ਦੀ ਕੋਚਿੰਗ ਦੇ ਦੇ, ਕੋਈ ਫੁੱਟਬਾਲ ਦੀ, ਕੋਈ ਟੈਨਿਸ ਦੀ। ਤੋ ਜਾਂ ਤਾਂ ਬੱਚੇ ਕੀ ਕਰਦੇ ਨੇ, ਫੋਨ 'ਤੇ ਉੱਪਰ ਉਂਗਲਾਂ ਮਾਰਦੇ ਨੇ, ਠੀਕ ਹੈ ਨਾ, ਜਾਂ ਫਿਰ ਆਪੇ ਜਿੰਨੀ ਕੁ ਕੋਸ਼ਿਸ਼ ਹੁੰਦੀ ਹੈ ਨਾ ਆਪਦੇ ਲੈਵਲ 'ਤੇ ਖੇਡਦੇ ਨੇ। ਪਰ ਇਹਦੇ ਨਾਲ ਕੀ ਹੁੰਦਾ, ਕੋਈ ਅਚੀਵਮੈਂਟ ਨਹੀਂ ਹੋ ਰਹੀ ਹੈ ਨਾ। ਉਹ ਕੋਸ਼ਿਸ਼ ਕਰਦੇ ਨੇ, ਠੀਕ ਹੈ ਨਾ, ਖੇਡਣ ਦੀ, ਨਾ ਉਹਨਾਂ ਨੂੰ ਪਤਾ ਵੀ ਪਾਸ ਕਿਵੇਂ ਦੇਣਾ ਹੈ ਨਾ, ਗੋਲਕੀਪਰ ਦਾ ਰੋਲ ਕੀ ਆ, ਉਹ ਇੱਦਾਂ ਹੀ ਕਿੱਕਾਂ ਮਾਰੀ ਜਾਂਦੇ ਨੇ। ਜਦ ਕਿ ਸਾਡੇ ਕੋਲੇ ਜੇ ਕੋਚ ਹੋਵੇ ਨਾ ਤਾਂ ਇੰਨੇ ਟਾਈਮ ਦੇ ਵਿੱਚ ਅਸੀਂ ਓਲੰਪਿਕ ਦੇ ਵਿੱਚ, ਏਸ਼ੀਅਨ ਗੇਮਾਂ ਦੇ ਵਿੱਚ ਕੋਈ ਨਾ ਕੋਈ ਅਚੀਵਮੈਂਟ ਕਰ ਸਕਦੇ ਹਾਂ। ਸੋ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਹੂੰ ਆਜੋ, ਥੋੜ੍ਹਾ ਲਵੇ ਨੂੰ ਹੋ ਜਾਓ ਥੋੜ੍ਹਾ।
ਨਾਮ ਨਾਮ ਤੇ ਉਮਰ, ਨਾਮ ਤੇ ਉਮਰ।
ਹਾਂ ਹਾਂਜੀ ਹਾਂ, ਲਵੇ ਥੋੜ੍ਹਾ ਲਵੇ ਨੂੰ। ਹਾਂਜੀ ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ?
ਸਨਮਜੀਤ ਸਿੰਘ ਜੀ।
ਅੱਛਾ, ਕਿੰਨੀ ਉਮਰ ਹੈ?
ਮੇਰੀ ਸੋਲਾਂ ਸਾਲ ਜੀ।
ਸੋਲਾਂ ਸਾਲ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪਲੱਸ ਵਨ।
ਪਲੱਸ ਵਨ 'ਚ। ਤੇ ਕਿੰਨੇ ਟਾਈਮ 'ਚੋਂ ਖੇਡਦੇ ਹੋ ਫੁੱਟਬਾਲ?
ਸਾਲ ਦੋ ਸਾਲ ਹੋ ਗਏ ਜੀ ਬਸ।
ਅੱਛਾ, ਤੇ ਹੋਰ ਕਿਤੇ ਮੈਚ ਖੇਡਿਆ ਤੁਸੀਂ ਨੇ ਕੋਈ ਸਕੂਲ ਵੱਲੋਂ?
ਨਹੀਂ, ਹਜੇ ਤੱਕ ਤਾਂ ਨਹੀਂ। ਸਕੂਲ ਵੱਲੋਂ ਨਹੀਂ।
ਕਦੇ ਨਹੀਂ ਖੇਡਿਆ?
ਨਹੀਂ।
ਕੋਈ ਡਰਦੇ ਕਿਉਂ? ਥੋੜ੍ਹਾ ਡਰਨਾ ਯਾਰ, ਥੋੜ੍ਹਾ ਕੌਨਫੀਡੈਂਸ ਨਾਲ ਗੱਲ ਕਰੋ, ਹੈ ਨਾ, ਤੁਸੀਂ ਪਲੇਅਰ ਹੋ ਨਾ।
ਡਰਦੇ। ਹਾਂ।
ਤੇ ਐਂ ਦੱਸੋ ਵੀ ਕੋਈ ਪੰਜ ਖਿਡਾਰੀ ਹੈ ਨਾ ਜਿਹੜੇ ਵਰਲਡ ਲੈਵਲ 'ਤੇ ਜਿਨ੍ਹਾਂ ਦਾ ਨਾਮ ਹੋਵੇ ਫੁੱਟਬਾਲ ਦਾ, ਜਾਣਦੇ ਹੋ?
ਜੀ, ਮੈਨੂੰ ਨਹੀਂ ਪਤਾ।
ਪਤਾ ਨਹੀਂ?
ਮੈਨੂੰ ਪਤਾ।
ਨਹੀਂ, ਮੈਨੂੰ ਨਹੀਂ ਪਤਾ।
ਹਾਂ, ਚਲੋ ਕੋਈ ਨਾ। ਤੇ ਹੋਰ ਹੋਰ ਬੱਚੇ ਨੂੰ ਪੁੱਛ ਕੇ ਦੇਖਦੇ ਹਾਂ। ਹਾਲਾਂਕਿ ਫੁੱਟਬਾਲ ਖੇਡ ਰਹੇ ਨੇ, ਦੇਖੋ ਬੇਸਿਕ ਜਾਣਕਾਰੀ ਹਜੇ ਬੱਚਿਆਂ ਨੂੰ ਹੈ ਨਹੀਂ। ਹਾਲਾਂਕਿ ਇਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ, ਹੈ ਨਾ। ਸਕੂਲਾਂ ਦੇ ਵਿੱਚ ਵੀ ਕਿਹੜੀ ਕਲਾਸ 'ਚ ਪੜ੍ਹਦੇ ਹੋ ਰਾਜ ਤੁਸੀਂ?
ਮੈਂ ਜੀ ਪਲੱਸ ਵਨ।
ਪਲੱਸ ਵਨ ਚ ਪੜ੍ਹਦਾ ਬੱਚਾ। ਦੇਖੋ ਹਨਾ, ਕਿਤੇ ਨਾ ਕਿਤੇ ਗੈਪ ਆ ਇਹ। ਇਹ ਗੈਪ ਸਕੂਲ ਵੱਲੋਂ ਆ ਜਾਂ ਸਿਸਟਮ ਵੱਲੋਂ ਆ, ਇਹ ਹਾਲਾਂਕਿ ਸਾਰਿਆਂ ਨੂੰ ਪਤਾ ਹੀ ਆ। ਤੁਸੀਂ ਵੀ ਕਮੈਂਟ ਕਰਕੇ ਦੱਸੋ ਜਿਹੜਾ ਇਹ ਗੈਪ ਰਹਿ ਗਿਆ। ਇੱਕ ਬੱਚਾ ਇਲੈਵਨਥ ਸਟੈਂਡਰਡ ਦੇ ਵਿੱਚ, ਗਿਆਰ੍ਹਵੀਂ ਚ ਪੜ੍ਹਦਾ, ਹਾਲਾਂਕਿ ਫੁੱਟਬਾਲ ਖੇਡ ਰਿਹਾ ਦੋ ਸਾਲਾਂ ਤੋਂ, ਕਿਸੇ ਨੈਸ਼ਨਲ ਲੈਵਲ 'ਤੇ ਕੀ ਪੰਜਾਬ ਲੈਵਲ 'ਤੇ ਜਾਂ ਲੋਕਲ ਲੈਵਲ 'ਤੇ ਕਦੇ ਟੂਰਨਾਮੈਂਟ ਖੇਡਣ ਨਹੀਂ ਗਿਆ ਹੈਗਾ, ਹੈ ਨਾ। ਕੋਈ ਖੇਡਣ ਵੀ ਕਿਵੇਂ ਜਾਂਦਾ, ਕੋਈ ਦੱਸਣ ਵਾਲਾ ਨਹੀਂ ਹੈਗਾ, ਕੋਈ ਕੋਚ ਹੀ ਨਹੀਂ ਹੈਗਾ, ਕੋਈ ਗਾਈਡ ਕਰਨ ਵਾਲਾ ਨਹੀਂ। ਪਰ ਊਰਜਾ ਘੱਟ ਨਹੀਂ ਹੈਗੀ ਇਹਨਾਂ ਦੇ ਵਿੱਚ, ਹੈ ਨਾ। ਊਰਜਾ ਦਾ ਲੈਵਲ ਆ ਜਿਹੜਾ ਨਾ, ਇਹ ਇੰਟਰਨੈਸ਼ਨਲ ਲੈਵਲ ਦਾ। ਅਸੀਂ ਕਹਿ ਦਿੰਦੇ ਹਾਂ ਜਿੰਨੀ ਊਰਜਾ ਪੰਜਾਬ ਦੇ ਪਿੰਡਾਂ ਦੇ ਬੱਚਿਆਂ ਦੇ ਵਿੱਚ ਆ ਨਾ, ਉਨੀ ਮੇਰੇ ਖਿਆਲ 'ਚ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਹੋਣੀ। ਸੋ ਇਹੀ ਬੱਚੇ ਨੇ, ਜੇ ਅੱਜ ਇਹ ਨਾ ਕੋਚਿੰਗ ਲੈ ਕੇ ਪ੍ਰੋਪਰ ਢੰਗ ਨਾਲ ਖੇਡਣਗੇ ਨਾ, ਕੱਲ੍ਹ ਨੂੰ ਇਹ ਇੰਟਰਨੈਸ਼ਨਲ ਪਲੇਅਰ ਹੋਣਗੇ। ਇਹ ਬੱਚੇ ਨਾ ਜਾਂ ਫਿਰ ਕਿਤੇ ਨਾ ਕਿਤੇ ਵਿਹਲੇ ਰਹੇ, ਫਿਰ ਹੋਰ ਨਾ ਕਿਤੇ ਨਾ ਕਿਤੇ ਫਿਰ ਡਰੱਗ ਦੇ ਵਿੱਚ ਜਾਣ ਦੇ ਚਾਂਸ ਬਣ ਜਾਂਦੇ ਨੇ। ਸੋ ਕੀ ਨਾਮ ਹੈ ਬਾਈ ਜੀ ਤੁਹਾਡਾ?
ਭੁਪਿੰਦਰਜੀਤ ਸਿੰਘ ਜੀ।
ਕਿੰਨੇ ਸਾਲ ਦੀ ਉਮਰ ਹੈ?
ਸਾਡੀ ਸੋਲਾਂ ਜੀ ਮੇਰੀ।
ਸੋਲਾਂ ਸਾਲ ਦੀ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਜੀ ਨਾਈਨਥ 'ਚ ਜੀ।
ਨਾਈਨਥ ਕਲਾਸ 'ਚ ਪੜ੍ਹਦੇ ਹੋ। ਤੇ ਕਿੰਨੇ ਟਾਈਮ ਤੋਂ ਫੁੱਟਬਾਲ ਖੇਡ ਰਹੇ ਹੋ?
ਅਸੀਂ ਦੋ ਸਾਲ ਤੋਂ ਹੀ ਫੁੱਟਬਾਲ ਖੇਡ ਰਹੇ ਹਾਂ ਉਰੇ ਜੀ ਲਗਾਤਾਰ।
ਅੱਛਾ, ਇਹ ਸ਼ੌਂਕ ਲਈ ਹੋ ਖੇਡਦੇ ਹੋ?
ਹਾਂਜੀ।
ਅਸੀਂ ਕਦੇ ਟੂਰਨਾਮੈਂਟ 'ਚ ਗਏ ਹੋ ਕੰਪੀਟੀਸ਼ਨ ਲਈ?
ਹਾਂਜੀ, ਸਕੂਲ ਵੱਲੋਂ ਗਏ ਸੀ।
ਕਿੱਥੇ?
ਅਸੀਂ ਬਨਵੌਰੇ ਗਏ ਸੀ ਮੇਰੇ ਖਿਆਲ ਨਾਲ।
ਬਨਭੌਰੇ ਗਿਆ ਸੀ।
ਹਾਂਜੀ।
ਲੋਕਲ ਲੈਵਲ 'ਤੇ ਕੀ ਬਣਿਆ ਸੀ ਉੱਥੇ?
ਬਣਿਆ ਨਹੀਂ ਜੀ ਕੁਝ, ਇੱਕ ਜ਼ੀਰੋ ਤੋਂ ਹਾਰ ਗਏ ਸੀ।
ਹਾਂ ਹਾਂ, ਕੋਈ ਗੱਲ ਨਹੀਂ, ਜਿੱਤ ਹਾਰ ਤਾਂ ਬਣੀ ਹੋਈ ਆ, ਹਨਾ।
ਹਾਂਜੀ।
ਤੇ ਆਪਣੇ ਕੋਈ ਪੰਜ ਖਿਡਾਰੀ ਵਿਸ਼ਵ ਲੈਵਲ 'ਤੇ ਜਿਹੜੇ ਖੇਡਦੇ ਹੋਣ, ਹਨਾ, ਨਾਂ ਦੱਸ ਸਕਦੇ ਹੋ?
ਹਾਂਜੀ। ਕ੍ਰਿਸਟੀਆਨੋ ਰੋਨਾਲਡੋ ਜੀ ਇੱਕ ਤਾਂ ਜੀ, ਇੱਕ ਜੀ ਲਿਓਨਲ ਮੈਸੀ, ਇੱਕ ਨੇਮਾਰ ਜੂਨੀਅਰ ਜੀ, ਇੱਕ ਬੈਂਜ਼ਮਾ,
ਹੂੰ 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 ਹੂੰ
ਹਾਂਜੀ, ਇੱਕ ਸੁਨੀਲ ਛੇਤਰੀ।
ਅੱਛਾ, ਤੇ ਆਪਣੇ ਪੰਜਾਬ ਦਾ ਕੋਈ ਖਿਡਾਰੀ ਜਿਹਦਾ ਤੁਹਾਨੂੰ ਨਾਮ ਪਤਾ ਹੋਵੇ?
ਹਾਂਜੀ, ਗੁਰਪ੍ਰੀਤ ਸਿੰਘ ਸੰਧੂ।
Gurpreet Singh Sandhu, very good. ਹੋਰ ਵੀ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਉਰੇ ਆਓ। ਕੀ ਨਾਮ ਆ ਤੁਹਾਡਾ?
ਰਣਵੀਰ ਸਿੰਘ ਜੀ।
ਰਣਵੀਰ ਸਿੰਘ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੈਵਨਥ ਜੀ।
ਸੈਵਨਥ ਕਲਾਸ 'ਚ। ਕਦੇ ਸਕੂਲ ਵੱਲੋਂ ਖੇਡੇ ਹੋ ਫੁੱਟਬਾਲ?
ਹਾਂ ਹਾਂ ਗਏ ਸੀ।
ਕਦੇ ਸਕੂਲ ਦੇ ਵਿੱਚ ਕੋਈ ਕੋਚ ਜਾਂ ਟੀਚਰ ਨੇ ਤੁਹਾਨੂੰ ਦੱਸਿਆ ਵੀ ਫੁੱਟਬਾਲ ਇਦਾਂ ਖੇਡਣੀ ਹੈ? ਫੁੱਟ ਫੁੱਟਬਾਲ ਦੇ ਰੂਲ ਰੈਗੂਲੇਸ਼ਨ ਵਿੱਚ ਮਤਲਬ ਕਿ ਖੜ੍ਹ ਕੇ ਖੜਾਏ ਦੱਸੇ ਨਹੀਂ ਉਹਨਾਂ ਨੇ ਗਰਾਊਂਡ ਦੇ ਵਿੱਚ ਵੀ ਇੱਦਾਂ ਪਾਸ ਦੇਣਾ, ਹੈ ਨਾ, ਇੱਦਾਂ ਗੋਲ ਕੀਪਿੰਗ ਕਰਨੀ ਹੈ, ਦੱਸਿਆ ਉਹਨਾਂ ਨੇ?
ਨਾ, ਇੰਨੀ ਨਹੀਂ ਦੱਸੀ। ਹਾਂ। ਹਾਂ ਜੀ। ਹਾਂ ਹਾਂ ਜੀ।
ਕੋਈ ਹੈਗਾ ਸੀ ਕੋਚ ਸਕੂਲ ਦੇ ਵਿੱਚ?
ਨਾ ਜੀ, ਸਰ ਸੀ।
ਕੋਚ ਨਹੀਂ ਸੀ ਕੋਈ?
ਨਾ।
ਕਿੰਨਾ ਕੁ ਟਾਈਮ ਖੜ੍ਹੇ ਹੁੰਦੇ ਹੁੰਦੇ ਸੀ ਉਹ?
ਹੈ।
ਕਿੰਨਾ ਕੁ ਟਾਈਮ ਪ੍ਰੈਕਟਿਸ ਕਰਾਉਂਦੇ ਸੀ?
ਪ੍ਰੈਕਟਿਸ ਹੀ ਕਰਾਏ, ਪੀੜ ਹੁੰਦਾ ਸੀ ਜਦੋਂ ਕਰਾ।
ਕਦੇ ਕਦੇ ਖੇਡਦੇ ਸੀ।
ਹਾਂ ਜੀ।
ਅੱਛਾ, ਤੇ ਹੁਣ ਇੱਥੇ ਇੱਥੇ ਜਿਹੜੇ ਬੱਚੇ ਹੋ ਤੁਸੀਂ ਨਾ, ਜੇ ਤੁਹਾਨੂੰ ਕੋਚ ਮਿਲ ਜੇ ਪ੍ਰੋਪਰ ਤਾਂ ਖੇਡੋਗੇ?
ਹਾਂ ਜੀ।
ਰੋਜ਼ ਲਾਉਂਗੇ?
ਹਾਂ ਜੀ।
ਹਾਂ ਜੀ।
ਤੇਰਾ ਕੀ ਨਾਮ ਹੈ ਬਾਈ?
ਗੁਰਸੰਦ ਜੀ।
ਕੀ ਨਾਮ ਹੈ?
ਗੁਰਸੰਦ ਸਿੰਘ।
ਗੁਰਸਰਨ ਸਿੰਘ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅੱਠਵੀਂ ਜਮਾਤ।
ਅੱਠਵੀਂ ਜਮਾਤ 'ਚ ਪੜ੍ਹਦਾ। ਕਦੇ ਸਕੂਲ 'ਚ ਖੇਡੇ ਹੋ ਫੁੱਟਬਾਲ? ਟੀਚਰਾਂ ਨੇ ਖੇਡਾਇਆ?
ਹੂੰ।
ਤੇ ਕਿੱਥੇ ਕਿਤੇ ਹੋਰ ਕੰਪੀਟੀਸ਼ਨ ਲੜਿਆ ਹੋਵੇ?
ਨਾ ਜੀ।
ਕੋਈ ਕੋਚ ਹੈਗਾ ਤੇ ਜਾਂ ਆਪ ਹੀ ਖੇਡਦੇ ਤੇ ਸਕੂਲ 'ਚ?
ਹੈ।
ਆਪ ਹੀ ਖੇਡਦੇ ਤੇ ਜਾਂ ਦੱਸਦੇ ਹੁੰਦੇ ਵੀ ਐਦਾਂ ਤੁਸੀਂ ਪਾਸ ਦੇਣਾ,
ਸਾਜੀ ਆ ਹੁੰਦਾ ਜੀ।
ਦੱਸਦੇ ਹੁੰਦੇ ਸੀ?
ਹਾਂ ਜੀ।
ਅੱਛਾ, ਕਿਸੇ ਟੂਰਨਾਮੈਂਟ ਤੇ ਖੇਡਣ ਨਹੀਂ ਗਏ?
ਨਾ ਜੀ।
ਕੀ ਬਣਨਾ ਚਾਹੁੰਦੇ ਹੋ?
ਹੈ।
ਕੀ ਬਣਨਾ ਚਾਹੁੰਦੇ ਹੋ?
ਫੁੱਟਬਾਲ ਹੋ।
ਕੀ ਬਣਨਾ ਚਾਹੁੰਦੇ ਹੋ?
ਫੁੱਟਬਾਲ ਦੇ ਪਹਿਲੇ।
ਹਾਂ, ਅੱਛਾ।
ਹਾਂਜੀ ਬਾਈ, ਕੀ ਨਾਮ ਆ ਤੁਹਾਡਾ?
ਨਵਜੋਤ ਸਿੰਘ ਜੀ।
ਨਵਜੋਤ। ਕਿਹੜੀ ਕਲਾਸ 'ਚ ਪੜ੍ਹਦੇ ਹੋ ਨਵਜੋਤ?
ਅੱਠਵੀਂ ਕਲਾਸ 'ਚ ਜੀ।
ਅੱਠਵੀਂ ਕਲਾਸ 'ਚ। ਤੇ ਉਰੇ ਰੋਜ਼ ਫੁੱਟਬਾਲ ਖੇਡਣ ਆਉਂਦੇ ਹੋ?
ਹਾਂਜੀ।
ਅੱਛਾ, ਫੁੱਟਬਾਲ ਬਾਰੇ ਹੋਰ ਕੀ ਜਾਣਦੇ ਹੋ?
ਹੋਰ ਤਾਂ ਜੀ ਕੁਛ ਨਹੀਂ ਜਾਣਦੇ ਜੀ, ਅਤੇ ਜੀ ਇੰਨਾ ਜਾਣਦੇ ਹਾਂ ਕਿ ਬਸ ਇੰਟਰਨੈਸ਼ਨਲ ਗੋਲੀ ਖੜਨਾ ਜੀ।
ਇੰਟਰਨੈਸ਼ਨਲ ਗੋਲਕੀਪਰ ਬਣਨਾ?
ਗੋਲੀ ਜੀ। ਹਾਂ ਜੀ।
ਅੱਛਾ, ਤੇ ਉਮਰ ਤੁਹਾਡੀ ਕਿੰਨੀ ਆ?
ਬਾਰਾਂ ਤੇਰਾਂ ਸਾਲ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਆ?
ਅੱਠਵੀਂ 'ਚ ਜੀ।
ਅੱਠਵੀਂ ਜਮਾਤ 'ਚ ਪੜ੍ਹਦੇ ਹੋ ਤੇ ਇੰਟਰਨੈਸ਼ਨਲ ਗੋਲਕੀਪਰ ਬਣਨਾ, ਹੈ ਨਾ?
ਹਾਂ ਜੀ।
ਤੇ ਸੁਪਨਾ ਤਾਂ ਆਪਾਂ ਨੇ ਹੈਗਾ
ਨਾ ਜੀ, ਕੋਚ ਦਾ ਤਾਂ ਨਹੀਂ, ਜਦ ਜੀ ਸਰ ਦਾ ਪੀੜ ਹੁੰਦਾ ਸੀ, ਅਸੀਂ ਗੋਲ ਮੈਂ ਗੋਲ 'ਚ ਹੀ ਖੜ੍ਹ ਜਾਂਦਾ ਸੀ ਜੀ, ਇਹ ਪਲਾਂਟੀਆਂ ਲਾਉਂਦੇ ਹੁੰਦੇ ਸੀ।
ਹੂੰ ਹੂੰ
ਪਲਾਂਟੀਆਂ ਲਾ ਕੇ ਜੀ ਜਿੰਨੇ ਗੋਲ ਰੁਕਦੇ ਸੀ, ਸਾਰਾ ਕਹਿ ਦਿੰਦਾ ਸੀਗਾ ਕਿ ਹਾਂ ਠੀਕ ਹੈ।
ਅੱਛਾ, ਤੇ ਹੋਰ ਤੁਹਾਨੂੰ ਕੋਈ ਜ਼ਿਆਦਾ ਬਰੀਕੀਆਂ ਦੇ ਵਿੱਚ ਜਾਣਕਾਰੀ ਨਹੀਂ ਦਿੱਤੀ ਗਈ, ਹੈ ਨਾ?
ਹਾਂ ਜੀ।
ਹਾਂ, ਸੋ ਇਹ ਬੱਚੇ ਨੇ ਜਿਹੜੇ ਨਾ ਮੇਰੇ ਨਾਲ ਨੇ, ਤੁਸੀਂ ਦੇਖ ਰਹੇ ਹੋ, ਇਹਨਾਂ 'ਚ ਟੈਲੈਂਟ ਤਾਂ ਹੈ, ਪੋਟੈਂਸ਼ੀਅਲ ਸਾਰਿਆਂ ਦੇ ਵਿੱਚ ਆ। ਤਕਰੀਬਨ ਐਦਾਂ ਦੇ ਬੱਚੇ ਨਾ ਇਹ ਇੱਕ ਪਿੰਡ ਗਲਵੱਟੀ ਦੇ ਹੀ ਨਹੀਂ ਹੈਗੇ, ਤਕਰੀਬਨ ਤੇਰਾਂ ਹਜ਼ਾਰ ਪਿੰਡ ਆ, ਹਰੇਕ ਪਿੰਡ ਦੇ ਵਿੱਚ ਪਾਏ ਜਾਂਦੇ ਨੇ। ਪਰ ਉਹ ਕੀ ਕਰਦੇ ਨੇ, ਐਦਾਂ ਹੀ ਕਿੱਕ ਮਾਰੀ ਬਾਲ ਉਹ ਸਿਰੇ ਤੇ, ਕਿੱਕ ਮਾਰੀ ਦੂਸਰੇ ਸਿਰੇ ਤੇ, ਭੱਜੇ ਜਾਂਦੇ ਨੇ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਨੇ, ਹੈ ਨਾ? ਅਤੇ ਲੜਾਈ ਕਰਕੇ ਵੀ ਘਰੇ ਜਾਂਦੇ ਨੇ ਕਈ ਵਾਰੀ, ਇੱਦਾਂ ਵੀ ਹੁੰਦਾ। ਜਾਂ ਕਿਤੇ ਇੱਕ ਜਣਾ ਬਾਲ ਹੁੰਦੀ ਹੈ ਜਿਹਦੇ ਕੋਲ ਉਹ ਬਾਲ ਨਹੀਂ ਲੈ ਕੇ ਆਉਂਦਾ, ਫਿਰ ਬੱਚੇ ਵੇਟ ਕਰੀ ਜਾਂਦੇ ਨੇ। ਸੋ ਜੇਕਰ ਅਸੀਂ ਥੋੜ੍ਹਾ ਜਿਹਾ ਇਸ ਲੈਵਲ 'ਤੇ ਕੰਮ ਕਰ ਲਿਆ ਨਾ, ਤਾਂ ਪੰਜਾਬ ਦੇ ਵਿੱਚ ਖਿਡਾਰੀਆਂ ਦਾ ਕੋਈ ਘਾਟਾ ਨਹੀਂ ਹੈਗਾ। ਉਰੇ ਉਰੇ ਓਲੰਪਿਕ ਦੇ ਵਿੱਚ ਗੋਲਡ ਮੈਡਲਾਂ ਦਾ ਕੋਈ ਘਾਟਾ ਨਹੀਂ ਹੋਣਾ ਹੈਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ। ਸੋ ਮੇਰੇ ਨਾਲ ਨੇ ਜੌਲੀ ਸਾਹਿਬ, ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਉਹ ਕਾਉਂਸਲਰ ਵੀ ਨੇ। ਸਰ, ਕਿਵੇਂ ਦੇਖਦੇ ਹੋ ਤੁਸੀਂ, ਹੈ ਨਾ, ਬੱਚੇ ਤਾਂ ਆਪ ਹੀ ਖੇਡੀ ਜਾ ਰਹੇ ਨੇ, ਕੋਈ ਇਹਨਾਂ ਕੋਲੇ ਕੋਚਿੰਗ ਨਹੀਂ ਹੈਗੀ, ਹੈ ਨਾ, ਅਤੇ ਕੋਈ ਇਹਨਾਂ ਕੋਲੇ ਦੱਸਣ ਵਾਲਾ ਨਹੀਂ ਹੈਗਾ ਕੋਈ ਸਕਣ?
ਹਾਂ, ਸਭ ਤੋਂ ਪਹਿਲਾਂ ਤਾਂ ਬਹੁਤ ਖੁਸ਼ੀ ਹੋਈ ਤੁਸੀਂ ਇੱਥੇ ਆਏ, ਹਨਾ। ਬੱਚਿਆਂ ਦਾ ਜੋ ਬੱਚਿਆਂ ਦਾ ਹੌਸਲਾ ਅਫਜ਼ਾਈ ਵੀ ਹੁੰਦੀ ਹੈ ਇਸ ਨਾਲ। ਅਤੇ ਪਤਾ ਕੀ ਹੈ, ਇਹ ਬੱਚਿਆਂ ਨੂੰ ਮੈਂ ਤਕਰੀਬਨ ਦੋ ਕੁ ਮਹੀਨੇ ਤੋਂ ਪਹਿਲਾਂ ਤੋਂ ਮੈਂ ਦੇਖਦਾ ਹੁੰਦਾ ਸੀ ਬੱਚੇ ਖੇਡਦੇ ਨੇ, ਤਾਂ ਮੇਰਾ ਵੀ ਮਨ ਕੀਤਾ ਕਿ ਮੈਂ ਬੱਚਿਆਂ ਨਾਲ ਜਾਵਾਂ ਅਤੇ ਥੋੜ੍ਹਾ ਬਹੁਤ ਅਗਰ ਮੈਨੂੰ ਜਿੰਨੀ ਕੁ ਸਮਝ ਆ ਵੀ ਮੈਂ ਬੱਚਿਆਂ ਨਾਲ ਸ਼ੇਅਰ ਕਰਾਂ। ਪਰ ਜਦੋਂ ਮੈਂ ਗਰਾਊਂਡ ਦੇ ਵਿੱਚ ਆਇਆ ਤਾਂ ਲੱਗਿਆ ਕਿ ਮੈਨੂੰ ਵੀ ਕੋਈ ਇੰਨਾ ਇਸ ਬਾਰੇ ਗਰਾਊ ਜੋ ਗੇਮ ਆ ਇਹਦੇ ਬਾਰੇ ਕੋਈ ਇੰਨੀ ਨੌਲੇਜ ਨਹੀਂ ਸੀ। ਪਰ ਜਿਹੜੀ ਬੱਚਿਆਂ ਦੇ ਵਿੱਚ ਮੈਂ ਐਨਰਜੀ ਦੇਖੀ ਜਾਂ ਬੱਚਿਆਂ ਦੇ ਵਿੱਚ ਜਿਹੜੀ ਪੋਟੈਂਸ਼ੀਅਲ ਹੈਗੀ ਨਾ, ਉਹ ਬਹੁਤ ਜ਼ਿਆਦਾ। ਪਰ ਇਹਨੂੰ ਕਿਤੇ ਨਾ ਕਿਤੇ ਮਾਰ ਪੈ ਰਹੀ ਹੈਗੀ ਸਕਿੱਲ ਦੀ, ਕਿਉਂਕਿ ਜਿਹੜੀ ਜ ਕੋਚ, ਜਿਹਨੂੰ ਆਪਾਂ ਕੋਚਿੰਗ ਕਹਿੰਦੇ ਹੈਗੇ, ਕੋਚਿੰਗ ਤੋਂ ਬਿਨਾਂ ਸਕਿੱਲ ਡਿਵੈਲਪ ਨਹੀਂ ਹੁੰਦੀ ਹੈਗੀ।
ਹੂੰ
ਬੱਚਿਆਂ ਦੇ ਵਿੱਚ ਸਟੈਮਿਨਾ ਵੀ ਡਿਵੈਲਪ ਹੋ ਜਾਂਦਾ, ਬੱਚਿਆਂ ਦੇ ਵਿੱਚ ਐਨਰਜੀ ਬਹੁਤ ਆ, ਪਰ ਪਤਾ ਨਹੀਂ ਇਸ ਚੀਜ਼ ਦੀ ਘਾਟ ਆ ਜਿਹੜੀ ਬੱਚੇ ਮਹਿਸੂਸ ਕਰਦੇ ਨੇਗੇ, ਕਿਉਂਕਿ ਮੇਰੇ ਤੋਂ ਵੀ ਉਨੀ ਜਿਹੜੀ ਇਹਨਾਂ ਨੂੰ ਸੇਧ ਨਹੀਂ ਦਿੱਤੀ ਜਾਂਦੀ, ਕਿਉਂਕਿ ਸਾਡੇ ਵਿਚਕਾਰ ਕੁਛ ਬੱਚੇ ਐਵੇਂ ਦੇ ਹੈਗੇ ਨੇ, ਜਿਸ ਤਰ੍ਹਾਂ ਹੈਰੀ ਹੈਗਾ, ਇਹਨੂੰ ਥੋੜ੍ਹੀ ਬਹੁਤ ਨੌਲੇਜ ਹੈਗੀ ਆ, ਤਾਂ ਇਹ ਬੱਚਿਆਂ ਨੂੰ ਮੋਟੀਵੇਟ ਵੀ ਕਰਦਾ ਗਾ, ਕਿਉਂਕਿ ਇਹਨੂੰ ਦੇਖ ਕੇ ਬੱਚੇ ਵੀ ਮੋਟੀਵੇਟ ਹੁੰਦੇ ਨੇ ਜਦੋਂ ਇਹ ਖੇਡਦਾ। ਇੱਕ ਬੱਚਾ ਹਰਵਿੰਦਰ ਆ, ਉਹ ਨਹੀਂ ਆਇਆ ਹੈਗਾ, ਉਹ ਵੀ ਬਹੁਤ ਵਧੀਆ ਖੇਡਦਾ। ਤਾਂ ਹਰਕੀਰਤ ਹੈਗਾ, ਉਹਨੂੰ ਦੇਖ ਕੇ ਬੱਚੇ ਬਹੁਤ ਵਧੀਆ ਮੋਟੀਵੇਟ ਹੁੰਦੇ ਨੇ। ਇਹ ਵੀ ਚਾਹੁੰਦੇ ਨੇ ਛੋਟੇ ਬੱਚੇ ਵੀ ਐਵੇਂ ਦਾ ਅਸੀਂ ਵੀ ਖੇਡੀਏ। ਪਰ ਕਿਤੇ ਨਾ ਕਿਤੇ ਇਹ ਚੀਜ਼ ਦੀ ਘਾਟ ਆ, ਸਭ ਤੋਂ ਵੱਡੀ ਘਾਟ ਆ ਗਰਾਊਂਡ ਦੀ, ਕਿਉਂਕਿ ਗਰਾਊਂਡ ਬਹੁਤ ਛੋਟਾ ਹੈਗਾ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬੱਚਿਆਂ ਨੂੰ ਬੇਸਿਕ ਚੀਜ਼ਾਂ ਦੀ ਲੋੜ ਆ।
ਹਾਂ, ਸਭ ਤੋਂ ਵੱਡੀ ਤਾਂ ਡਾਇਰੈਕਸ਼ਨ ਦੀ ਉਹ ਕਮੀ ਆ, ਹਨਾ?
ਹਾਂ
ਕਿਤੇ ਨਾ ਕਿਤੇ ਜੇ ਕੋਚ ਉਹ ਡਾਇਰੈਕਸ਼ ਡਾਇਰੈਕਸ਼ਨ ਦਊਗਾ ਵੀ ਇੱਦਾਂ ਇੱਦਾਂ ਤੁਸੀਂ ਕੰਮ ਕਰਨਾ। ਦੇਖੋ, ਟਾਈਮ ਤਾਂ ਉਨਾ ਹੀ ਲੱਗ ਰਿਹਾ ਬੱਚੇ ਨੂੰ, ਜੇ ਦੋ ਘੰਟੇ ਇੱਥੇ ਲਾਉਂਦੇ ਨੇ ਨਾ, ਜੇ ਕੋਚ ਆਊ ਤਾਂ ਵੀ ਟਾਈਮ ਦੋ ਘੰਟੇ ਲੱਗਣਾ, ਪਰ ਦੋ ਘੰਟਿਆਂ ਦੇ ਵਿੱਚ ਅਚੀਵਮੈਂਟ ਆ ਜਿਹੜੀ ਬਹੁਤ ਵੱਡੀ ਹੋ ਜਾਣੀ ਆ, ਜੇ ਇਹ ਸਾਰੇ ਕਿਸੇ ਕੋਚਿੰਗ ਦੇ ਅੰਡਰ ਚੱਲਦੇ ਨੇ, ਚੈਨਲਾਈਜ਼ ਕਰਦੇ ਨੇ, ਹਨਾ, ਅੰਡਰ ਚੈਨਲਾਈਜ਼ ਕੰਮ ਕਰਦੇ ਨੇ ਨਾ ਤਾਂ। ਤੇ ਪਰ ਕੀ ਹੈ, ਹੁਣ ਤੱਕ ਦੇਖ ਲਓ ਕਿੰਨੇ ਸਾਲ ਹੋ ਗਏ, ਹਨਾ, ਆਜ਼ਾਦੀ ਨੂੰ, ਤੇ ਪਰ ਹੁਣ ਤੱਕ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਇੱਕ ਇੱਕ ਜਾਂ ਦੋ ਦੋ ਕੋਚ ਹੋਣ, ਸਾਰੇ ਬੱਚੇ ਉੱਥੇ ਆਉਣ, ਜਿਹੜੀ ਜਿਹਨੂੰ ਗੇਮ ਪਸੰਦ ਆ ਉਹ ਕਰੇ, ਹਨਾ, ਤੇ ਲੱਗਦਾ ਨਹੀਂ ਹੈਗਾ ਵੀ ਇਹਦੇ ਨਾਲ ਫਰਕ ਪਊਗਾ?
ਬਿਲਕੁਲ ਹਰਵਿੰਦਰ, ਪਤਾ ਕੀ ਹੈ, ਇਹ ਨਾ ਬਹੁਤ ਵੱਡੀ ਇੱਕ ਘਾਟ ਹੈਗੀ। ਹੁਣ ਆਪਾਂ ਕਹਿ ਦਿੰਦੇ ਆ ਵੀ ਲੀਡਰ ਆਉਂਦੇ ਨੇ, ਉਹ ਕਹਿੰਦੇ ਨੇ ਸਾਨੂੰ ਗਰਾਊਂਡ ਜਗ੍ਹਾ ਦੇ ਦਿਓ, ਜਦੋਂ ਕਿ ਜਗ੍ਹਾ ਵੀ ਤਾਂ ਉਹਨਾਂ ਦੇ ਹੱਥ 'ਚ ਦੇਣੀ, ਜਗ੍ਹਾ ਕਿਹੜਾ ਕਿਸੇ ਹੋਰ ਦੇ ਹੱਥ 'ਚ ਹੈਗੀ, ਜਿੱਥੋਂ ਮਰਜ਼ੀ ਅਕਵਾਇਰ ਕਰ ਲੈਣ, ਜਗ੍ਹਾ ਦੇਣ ਨੂੰ ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਪੈਸਾ ਵੀ ਤਾਂ ਇਨਵੈਸਟ ਕਰਨ, ਉੱਥੇ ਉਸ ਤਰ੍ਹਾਂ ਦੀਆਂ ਸਹੂਲਤਾਂ ਵੀ ਤਾਂ ਮੁਹੱਈਆ ਕਰਨ। ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਸਟੇਡੀਅਮ ਨੇ, ਵੱਡੇ ਵੱਡੇ ਗਰਾਊਂਡ ਨੇ, ਉੱਥੇ ਕਿਉਂ ਇੰਨੇ ਇੰਨੇ ਪੈਸਾ ਉੱਥੇ ਵੀ ਤਾਂ ਇਨਵੈਸਟ ਕਰਦੇ ਨੇ ਪੈਸਾ, ਉੱਥੇ ਵੀ ਤਾਂ ਕੋਚ ਦਿੰਦੇ ਨੇਗੇ। ਜਦੋਂ ਉੱਥੋਂ ਖਿਡਾਰੀ ਨਿਕਲ ਸਕਦੇ ਨੇ, ਪਿੰਡਾਂ ਦੇ ਵਿੱਚ ਬਹੁਤ ਐਨਰਜੀ ਆ। ਤਾਂ ਮੇਰੀ ਕੋਸ਼ਿਸ਼ ਇਹ ਹੁੰਦੀ ਆ ਬੱਚਿਆਂ ਨੂੰ ਕਿ ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਵੀ ਤੁਸੀਂ ਨਸ਼ੇ ਤੋਂ ਦੂਰ ਰਹਿਣਾ ਗਾ, ਕਿਉਂਕਿ ਅੱਜ ਦੇ ਜਿਹੜੀ ਨੌਜਵਾਨ ਪੀੜ੍ਹੀ ਪੀੜ੍ਹੀ ਹੈਗੀ ਨਸ਼ੇ ਦੇ ਵਿੱਚ ਗ੍ਰਸਤ ਹੋ ਰਹੀ ਹੈ। ਤਾਂ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਇੱਥੋਂ ਖੇਡ ਕੇ ਜਾਂਦੇ ਨੇ, ਕਹਿੰਦੇ ਨੇ ਕਿ ਹਾਂ ਅਸੀਂ ਕੁਛ ਨਾ ਕੁਛ ਵਧੀਆ ਕਰ ਰਹੇ ਹਾਂ, ਕੁਛ ਨਾ ਕੁਛ ਵਧੀਆ ਕਰ ਰਹੇ ਹਾਂ। ਪਰ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਸ਼ਾਇਦ ਕੋਈ ਸਾਡੀ ਗੱਲ ਨੂੰ ਸੁਣ ਸਕੇ, ਬੱਚਿਆਂ ਦੀ ਜਿਹੜੀ ਹੈ ਰਿਕੁਐਸਟ ਆ ਉਹ ਪੂਰੀ ਹੋ ਸਕੇ।
ਹੂੰ ਹਾਂ, ਸੋ ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ, ਠੀਕ ਹੈ ਨਾ, ਹਰ ਇੱਕ ਪਿੰਡ ਦੇ ਵਿੱਚ ਕੋਚ ਹੋਣ ਤੇ ਬੱਚੇ ਸਟੇਡੀਅਮ ਦੇ ਵਿੱਚ ਜਾਣ, ਜਿਹੜੀ ਗੇਮ ਜਿਹੜੇ ਬੱਚੇ ਨੂੰ ਪਸੰਦ ਆ ਉੱਥੇ ਖੇਡੇ, ਹੈ ਨਾ। ਸੋ ਮੇਰੀ ਰਿਕੁਐਸਟ ਆ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ। ਐਦਾਂ ਦੀਆਂ ਇੰਪੋਰਟੈਂਟ ਵੀਡੀਓਜ਼ ਜ਼ਿਆਦਾਤਰ ਸਪੋਰਟਸ ਦੇ ਨਾਲ, ਐਜੂਕੇਸ਼ਨ ਦੇ ਨਾਲ ਦੇਖਣ ਦੇ ਲਈ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਧੰਨਵਾਦ, thank you.
ਚਲੋ।